ਪੰਜਾਬੀ ਦੇ ਵਿੱਚੋਂ ਜਿਹੜੇ ਫੇਲ ਹੁੰਦੇ ਆ ਐਕਸਾਈਜ਼ ਇਨਸਪੈਕਟਰ ਦੇ ਐਗਜ਼ਾਮ ਦੇ ਵਿੱਚੋਂ ਤੇ ਉਹ ਜਦੋਂ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਦਿੰਦੇ ਨੇ ਤਾਂ ਸੁਰਿੰਦਰ ਤੁਸੀਂ ਹੈਰਾਨ ਹੋਗੇ 99 ਨੰਬਰ ਲੈ ਕੇ ਪਹਿਲੇ ਨੇ ਜੋ ਗਲਤ ਕੀਤਾ ਦੂਜੇ ਨੇ ਵੀ ਉਹੀ ਗਲਤ ਕੀਤਾ ਤੀਜੇ ਨੇ ਵੀ ਚੌਥੇ ਨੇ ਵੀ ਪੰਜ ਨੇ ਵੀ ਮੈਨੇ ਵੀ ਪਹਿਲੇ ਨੇ ਜੋ ਸਹੀ ਕੀਤਾ ਦੂਜੇ ਨੇ ਵੀ ਉਹੀ ਸਹੀ ਤੀਜੇ ਨੇ ਵੀ ਉਹੀ ਸਹੀ ਚੌਥੇ ਨੇ ਵੀ ਉਹੀ ਸਹੀ ਪੰਜਵੇਂ ਨੇ ਵੀ ਉਹੀ ਸਹੀ ਹੁਣ ਭਾਈ ਇਹ ਦੱਸੋ ਵੀ ਐਸਾ ਕਿਹੜਾ ਦਿਮਾਗ ਆ ਜਿਹੜਾ 44 ਦੇ 44ਾਂ ਦੇ ਸੇਮ ਲੱਗਿਆ ਗਿਆ ਕੀ ਪੇਪਰ ਲੀਕ ਹੋਇਆ ਕੀ ਸੀਟਾਂ ਵਿਕੀਆਂ ਜਾਂ ਫਿਰ ਕੁਝ ਐਸਾ ਹੋਇਆ ਕਿ ਜਿਹੜੀਆਂ ਇਹਨਾਂ ਦੀਆਂ OMR ਸ਼ੀਟਸ ਜਿਹਦੇ ਵਿੱਚ ਮਾਰਕ ਕੀਤਾ ਹੋਇਆ ਸੀ A B C D ਉਹ ਬਾਅਦ ਵਿੱਚ ਪਤਾ ਸਰਕਾਰ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੀ ਆ ਤੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਜੇਕਰ ਐਸਾ ਕੁਝ ਹੋ ਰਿਹਾ ਤਾਂ ਐਡੇ ਕਿਹੜੇ ਵੱਡੇ ਜਿਹੜੇ ਹੈਗੇ ਨੇ ਗਰੋ ਬੈਠੇ ਨੇ ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਸਰਕਾਰ ਦੀ ਬਹੁਤੇ ਤਾਂ ਨੇ ਜਿਨ੍ਹਾਂ ਦੀ ਏਜ 45 40 45 40 45 ਸਾਲ ਤੱਕ ਸ਼ਾਇਦ ਉਡੀਕ ਕਰਦੇ ਰਹੇ ਕਦੋਂ ਸਾਡੀ ਏਜ 40 45 ਸਾਲ ਹੋਵੇ ਹਾਲਾਂਕਿ ਉਹਨਾਂ ਨੇ ਪਿੱਛੇ ਕੋਈ ਪੇਪਰ ਨਹੀਂ ਦਿੱਤਾ ਇਹ ਪੇਪਰ ਦਿੱਤਾ ਤੇ ਪਹਿਲਾਂ ਚ ਜੇ ਬੈਲਟ ਤੇ ਜਾਓਗੇ ਨਾ ਗਰ ਬੈਲਟ ਤਾਂ ਇੱਕੋ ਏਰੀਏ ਦੇ ਨੇ ਹੁਸ਼ਿਆਰਪੁਰ ਵਾਲੇ ਕਹਿੰਦੇ ਪੜਾਈ 'ਚ ਬਹੁਤ ਚੰਗੇ ਆ ਅੰਮ੍ਰਿਤਸਰ ਜਲੰਧਰ ਵੱਡੇ ਵੱਡੇ ਸ਼ਹਿਰ ਹੈਗੇ ਆ ਉਹਨਾਂ ਦਾ ਕੋਈ ਬੱਚਾ ਵੀ ਨਹੀਂ ਆਇਆ ਕਿ ਪੜ੍ਹਦੇ ਨਹੀਂ ਗਲਤ ਹੈ ਹੀ ਹੈ ਨਾ ਹੁਸ਼ਿਆਰਪੁਰ ਸਾਈਡ ਜਲੰਧਰ ਸਾਈਡ ਚੱਲ ਜਾਓ ਕਹਿੰਦੇ ਬਹੁਤ ਅੱਖੇ ਆ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਮਿਲਦੇ ਆ ਠੀਕਾ ਇਹ 44 ਗਲਤ ਹੈ ਪਰ ਜਿਹੜੇ ਸਲਕਤ ਹੋ ਗਏ ਉਹਨਾਂ ਦਾ ਹੀ ਕਸੂਰ ਆ ਯਾਰ ਉੱਠਦੇ ਬੋਲਣ ਵਾਲੀ ਗੱਲ ਆ ਹੁੰਡ ਗਿਆ ਹੁੰਡ ਗਿਆ ਹੁੰਡ ਗਿਆ ਉਹ ਡਿੱਗਦਾ ਹੀ ਨਹੀਂ ਉਹ ਤਾਂ ਉਹ ਤਾਂ ਵਿਚਾਰੇ ਰਹਿ ਗਏ ਨਾ ਲੰਮਕਦੇ ਲੰਮਕਦੇ ਅਸੀਂ ਇਹ ਨਹੀਂ ਕਿ ਕਹਿੰਦੇ ਕਿ ਠੀਕ ਹੈ 44 ਨੂੰ ਕਿਉਂ ਨੌਕਰੀ ਮਿਲ ਗਈ ਅਸੀਂ ਤਾਂ ਇਹ ਕਹਿਣਾ ਕਿ ਸਪਸ਼ਟ ਜਾਂਚ ਹੋਵੇ ਇਹ 44 ਕਿੰਨਾਂ ਦੀਆਂ ਨੌਕਰੀਆਂ ਖਾ ਗਏ ਇਹ 44 ਜਿਹੜੇ ਨੇ ਇਹ ਕਿੰਨਾਂ ਦੀਆਂ ਨੌਕਰੀਆਂ ਖਾ ਗਏ ਜੇਕਰ ਇਸੇ ਘਟਾਲਾ ਹੋਇਆ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਮੈਂ ਸਰਿੰਦਰਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ ਆਰਐਮਪੀ ਟੈਲੀਵਿਜ਼ਨ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਗੱਲ ਪਤੇ ਦੀ ਤੁਹਾਡੇ ਨਾਲ ਤੁਹਾਡੇ ਲਈ ਜਦੋਂ ਪੰਜਾਬ ਵਿੱਚ ਅਕਸਰ ਭਰਤੀਆਂ ਦੀ ਗੱਲ ਚੱਲਦੀ ਹੈ ਤੇ ਸਮੇਂ-ਸਮੇਂ ਦੀਆਂ ਸਰਕਾਰਾਂ ਮੌਕੇ ਭਰਤੀਆਂ ਦੇ ਵਿੱਚ ਘਟਾਲਿਆਂ ਦੀ ਗੱਲ ਵੀ ਉੱਠਦੀ ਰਹੀ ਕਈ ਭਰਤੀਆਂ ਰੱਦ ਹੋਈਆਂ ਕਈ ਵੱਡੇ ਵੱਡੇ ਪੀਪੀਐਸ ਜਿਵੇਂ ਇੱਕ ਸੰਸਥਾ ਹੈ ਉਹਦੇ ਮੁਖੀ ਨੂੰ ਵੀ ਜੇਲ੍ਹ ਯਾਤਰਾ ਕਰਨੀ ਪਈ ਇਹ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਹੁਣ ਫੇਰ ਸੀਨੀਅਰ ਸਹਾਇਕ ਕਮ ਇੰਸਪੈਕਟਰ ਦੀ ਜਿਹੜੀ ਭਰਤੀ ਕੱਢੀ ਸੀ ਜਨਵਰੀ ਚ 11 ਅਗਸਤ ਨੂੰ ਜਿਹੜਾ ਉਹਦਾ ਨਤੀਜਾ ਆਇਆ ਜੇ ਤੁਸੀਂ ਅੱਗੇ ਇਗਜ਼ਾਮ ਹੋਣਾ ਹੈ ਟਾਈਪਿੰਗ ਵਗੈਰਾ ਇੰਟਰਵਿਊ ਵਗੈਰਾ ਪਰ ਉਤੇ ਸਵਾਲ ਉੱਠ ਰਹੇ ਨੇ ਕੀ ਸਵਾਲ ਨੇ ਸਾਰਾ ਮਾਮਲਾ ਅਸੀਂ ਚਰਚਾ ਕਰਾਂਗੇ ਮੇਰੇ ਨਾਲ ਮੇਰੇ ਸਹਿਯੋਗੀ ਜਸ ਗਰੇਵਾਲ ਨੇ ਜਸ ਕਿਵੇਂ ਫੇਰ ਕਹਿੰਦੇ ਵੀ ਜਿਹੜੀ ਹੈਗੀ ਭਰਤੀ ਤੇ ਘੁਟਾਲੇ ਦੀ ਜਾਂ ਕੋਈ ਸਵਾਲ ਉੱਠ ਰਹੇ ਹੈ ਕੀ ਹੈ ਸਾਰਾ ਮਾਮਲਾ ਜਿਵੇਂ ਤੁਸੀਂ ਗੱਲ ਕਰੀਆ ਸੀਨੀਅਰ ਅਸਿਸਟੈਂਟ ਕਮ ਇਨਸਪੈਕਟਰ ਦਾ ਜਿਹੜਾ ਇਹ ਐਗਜ਼ਾਮ ਆ ਇਹ 28 ਜਨਵਰੀ 2024 ਨੂੰ ਹੁੰਦਾ ਆ ਹੂੰ ਪਿਛਲੇ ਦਿਨੀ 11 ਅਗਸਤ ਨੂੰ ਜਿਹੜੀ ਆ ਇਹਦਾ ਰਿਜ਼ਲਟ ਆਉਂਦਾ ਆ ਹੂੰ ਹਾਲਾਂਕਿ ਰਿਜ਼ਲਟ ਤੋਂ ਬਾਅਦ ਇਹ ਸਾਰੇ ਤੱਥ ਜਿਨ੍ਹਾਂ ਦੇ ਵੱਲੋਂ ਇਕੱਠੇ ਕੀਤੇ ਗਏ ਉਹਨਾਂ ਨੂੰ ਤਕਰੀਬਨ 20 ਦਿਨ ਲੱਗੇ ਹੂੰ ਪਰ ਤੱਥ ਇਕੱਠੇ ਕਰਨ ਤੋਂ ਬਾਅਦ ਜੋ ਚੀਜ਼ ਸਾਹਮਣੇ ਆਈ ਆ ਉਹਨੇ ਸਭ ਨੂੰ ਝਗਾ ਕੇ ਰੱਖਤਾ ਹੂੰ ਹੈਰਾਨ ਨੇ ਜਾਣ ਕੇ ਕਿਉਂਕਿ ਜਦੋਂ ਬੱਚਾ ਸਕੂਲ ਦੇ ਵਿੱਚ ਪੜਦਾ ਤੇ ਉਹ ਮਤਲਬ ਚੰਗਾ ਹੁਸ਼ਿਆਰ ਹੁੰਦਾ ਤਾਂ ਮਾਪਿਆਂ ਨੂੰ ਪਹਿਲੀ ਹੀ ਲੱਗਣ ਲੱਗ ਜਾਂਦਾ ਕਿ ਯਾਰ ਸਾਡਾ ਬੱਚਾ ਚੰਗਾ ਹੈ ਇਹਨੂੰ ਚੰਗੇ ਸਕੂਲ ਕਾਲਜ ਇਸ ਤੋਂ ਬਾਅਦ ਚੰਗੇ ਕਾਲਜ ਦੇ ਵਿੱਚ ਪੜਾਵਾਂਗੇ ਆਫੀਸਰ ਲੱਗੂਗਾ ਆਫੀਸਰ ਰੈਂਕ ਤੱਕ ਪਹੁੰਚੂਗਾ ਪਰ ਜਦੋਂ ਇਹ ਹੋਵੇ ਕਿ ਯਾਰ ਆਫੀਸਰ ਰੈਂਕ ਤੱਕ ਪਹੁੰਚਣ ਦੇ ਲਈ ਤੁਹਾਨੂੰ ਭਰਤੀ ਦੇ ਥਰੂ ਤਾਂ ਲੰਘਣਾ ਹੀ ਪੈਣਾ ਨਾ ਪੇਪਰ ਤਾਂ ਦੇਣਾ ਹੀ ਪੈਣਾ ਨਾ ਤੇ ਜੀ ਉਸ ਪੇਪਰ ਦੇ ਨਾਲ ਘਟਾਲਾ ਸ਼ਬਦ ਜੁੜ ਗਿਆ ਤਾਂ ਤੁਹਾਡੀਆਂ ਉਮੀਦਾਂ ਤੇ ਤਾਂ ਪਾਣੀ ਫਿਰੂਗਾ ਫਿਰੂਗਾ ਨਾਲ ਤੁਹਾਡੇ ਮਾਪਿਆਂ ਦੀ ਉਮੀਦਾਂ ਦੀ ਪਾਣੀ ਫਿਰ ਜੀ ਜਿੰਨੇ ਤੁਹਾਨੂੰ 20 25 ਸਾਲ ਪਾਲਿਆ ਹੁੰਦਾ ਛੁੜ ਤੇ ਇਨਵੈਸਟ ਕੀਤਾ ਹੁੰਦਾ ਆਪਣੀ ਮਿਹਨਤ ਦੀ ਕਮਾਈ ਆਪਣੀ ਖੂਨ ਪਸੀਨੇ ਦੀ ਕਮਾਈ ਐਸਾ ਹੀ ਕੁਝ ਇੱਥੇ ਹੋ ਰਿਹਾ ਆ ਦੇਖੋ ਅਸੀਂ ਸ਼ੁਰੂਆਤ ਦੇ ਵਿੱਚ ਹੀ ਮੈਂ ਕਹਿ ਰਿਹਾ ਕਿ ਅਸੀਂ ਪੰਜਾਬ ਸਰਕਾਰ ਨੂੰ ਇਹ ਮੰਗ ਕਰਦੇ ਆ ਹੱਥ ਬਨ ਕੇ ਬੇਨਤੀ ਕਰਦੇ ਆ ਕਿ ਜਾਂਚ ਹੋਣੀ ਚਾਹੀਦੀ ਐ ਇਸ ਚੀਜ਼ ਦੀ ਇਸ ਮਾਮਲੇ ਦੀ ਜਾਂਚ ਹੋਣੀ ਚਾਹੀਦੀ ਆ ਅਸੀਂ ਤੱਥ ਸਾਰੇ ਸਾਹਮਣੇ ਰੱਖਦੇ ਆ ਉਸ ਤੋਂ ਪਹਿਲਾਂ ਵੀ ਇਸ ਚੀਜ਼ ਤੇ ਉੱਪਰ ਦੋ ਰਿਪੋਰਟਸ ਆ ਚੁੱਕੀਆਂ ਨੇ ਹੁਣ ਕੀ ਆ ਜਿਹੜੇ ਇਸ ਅ ਦੇ ਵਿੱਚ ਪਹਿਲੇ 44 ਰੈਂਕ ਆਏ ਨੇ ਨਾ ਇਹਨਾਂ ਦੇ ਪਹਿਲੇ 44 ਰੈਂਕ ਆਏ ਨੇ ਉਹਨਾਂ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਮੇਰੇ ਹੱਥ ਦੇ ਵਿੱਚ ਪੂਰੀ ਲਿਸਟ ਆ ਪਹਿਲੇ 44 ਰੈਂਕਾਂ ਨੇ ਤੇ ਵੱਡੇ ਸਵਾਲ ਜਿਹੜੇ ਆ ਉਹ ਖੜੇ ਹੁੰਦੇ ਨੇ ਹੁੰਦੇ ਕਿਉਂ ਨੇ ਸਭ ਤੋਂ ਪਹਿਲਾਂ ਤਾਂ ਕਿ ਇੱਕੋ ਏਰੀਏ ਦੇ ਨੇ ਅੱਛਾ ਜੇ ਬੈਲਟ ਤੇ ਜਾਓਗੇ ਨਾ ਘੱਗਰ ਬੈਲਟ ਤਾਂ ਇੱਕੋ ਏਰੀਏ ਦੇ ਨੇ ਇਹ ਨੇੜ ਤੇੜ ਦੇ ਰੇ ਤੇ ਇਸ ਇਸ ਬੈਲਟ ਤੇ ਇੱਕ ਵਾਰੀ ਪਹਿਲਾਂ ਵੀ ਸਵਾਲ ਉੱਠ ਚੁੱਕੇ ਕਿ ਭਾਈ ਕੁਛ ਨਾ ਕੁਛ ਜਿਹੜਾ ਹੈਗਾ ਚੱਲ ਰਿਹਾ ਫਿਰ ਵੱਡੀ ਗੱਲ ਚਲੋ ਆਪਾਂ ਇੱਕ ਗੱਲ ਇਹ ਵੀ ਮੰਨ ਲਈ ਕਿ ਬਹੁਤ ਇੰਟੈਲੀਜੈਂਟ ਸਟੂਡੈਂਟ ਇਸ ਏਰੀਏ ਦੇ ਵਿੱਚ ਹੋਣਗੇ ਰਹਿੰਦੇ ਆ ਚਲੋ ਜਾਂ ਫਿਰ ਇੱਥੇ ਕੋਈ ਐਸਾ ਇੰਸਟੀਚਿਊਟ ਆ ਜਿਹੜਾ ਭਾਈ ਪੜਾਉਂਦਾ ਹੋ ਸਕਦਾ ਇਹਨੂੰ ਪਾਸੇ ਕਰ ਫਿਰ ਦੇਖੋ ਮਤਲਬ ਇਹਨਾਂ ਦੇ ਵਿੱਚੋਂ ਬਹੁਤੇ ਉਹ ਨੇ ਜਿਨ੍ਹਾਂ ਨੇ ਐਕਸਾਈਜ਼ ਇਨਸਪੈਕਟਰ ਦਾ ਐਗਜ਼ਾਮ ਦਿੱਤਾ ਤੇ ਉਹ ਪੰਜਾਬੀ ਚ ਹੀ ਰਹਿ ਗਏ ਅੱਛਾ ਪੰਜਾਬੀ ਦੇ ਵਿੱਚੋਂ ਜਿਹੜੇ ਫੇਲ ਹੁੰਦੇ ਆ ਐਕਸਾਈਜ਼ ਇਨਸਪੈਕਟਰ ਦੇ ਐਗਜ਼ਾਮ ਦੇ ਵਿੱਚੋਂ ਤੇ ਉਹ ਜਦੋਂ ਸੀਨੀਅਰ ਅਸਿਸਟੈਂਟ ਦਾ ਐਗਜ਼ਾਮ ਦਿੰਦੇ ਨੇ ਤਾਂ सुरेंद्र ਤੁਸੀਂ ਹੈਰਾਨ ਹੋਵੋਗੇ 99 ਨੰਬਰ ਲੈ ਕੇ ਜਾਂਦੇ ਨੇ ਅੱਛਾ ਇਹ ਨਾਲ ਹੀ ਜੋੜਨਾ ਤੁਸੀਂ ਅੱਗੇ ਵੀ ਦੱਸਦੇ ਰਹੇ ਹੋ ਜੇ ਪਿੱਛੇ ਹੋਇਆ ਵੀ ਜਿਹੜੇ ਬੰਦੇ ਪਟਵਾਰੀ ਦੇ ਪੇਪਰ ਚੋਂ ਰਹੇਗੇ ਉਹ ਨੈਬ ਤਹਿਸੀਲਦਾਰ ਦਾ ਪੇਪਰ ਕਲੀਅਰ ਕਰ ਗਏ। ਇਹੀ ਆ ਮੈਂ ਉਹੀ ਗੱਲ ਕਰ ਰਿਹਾ ਨਾ ਕਿ ਜਿੰਨਾਂ ਤੋਂ ਪੰਜਾਬੀ ਜਿੰਨਾਂ ਤੋਂ ਐਕਸਾਈਜ਼ ਇਨਸਪੈਕਟਰ ਦੇ ਪੇਪਰ ਦੇ ਵਿੱਚ ਪੰਜਾਬੀ ਕਲੀਅਰ ਨਹੀਂ ਹੋਈ। ਉਹਨਾਂ ਨੇ ਸੀਨੀਅਰ ਅਸਿਸਟੈਂਟ ਦੇ ਵਿੱਚ 9998 ਨੰਬਰ ਲੈ ਲਏ ਫਿਰ ਇੱਕ ਹੋਰ ਦੇਖੋ। ਜਿਹੜੇ ਪਹਿਲੇ 44 ਰੈਂਕ ਦੇ ਨੇ ਨਾ ਜਿੰਦੇ ਪਹਿਲੇ 44 ਰੈਂਕ ਆਏ ਨੇ। ਉਹਨਾਂ ਦੇ ਨੰਬਰ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਵੀ 80 ਤੋਂ बेच 90 ਦੇ ਵਿੱਚ ਵਿੱਚ ਆ 85 ਤੋਂ 90 ਦੇ ਵਿੱਚ ਵਿੱਚ 90% ਦੇ ਵਿੱਚ ਵਿੱਚ ਨੰਬਰ ਹੈਗੇ ਆ ਹੈਗੇ ਆ ਫਿਰ ਮਤਲਬ ਬਹੁਤੇ ਪੰਜਾਬੀ ਦੇ ਵਿੱਚੋਂ ਫੇਲ ਨੇ ਪਰ ਪੰਜਾਬੀ ਦੇ ਵਿੱਚੋਂ ਫੇਲ ਹੋਣ ਤੋਂ ਬਾਅਦ ਉਹ ਸਿੱਧਿਆ ਆ ਕੇ 99 ਨੰਬਰ ਜਿਹੜੇ ਹੈਗਾ ਜੋ ਉਸ ਤੋਂ ਵੀ ਉੱਪਰ ਉੱਪਰ ਨੰਬਰ ਜਿਹੜੇ ਲੈ ਜਾਂਦੇ ਫਿਰ ਹੋਰ ਦੇਖੋ ਚਲੋ ਇਹਨੂੰ ਵੀ ਪਾਸੇ ਕਰ ਦਨੇ ਇਸ ਤੱਥ ਨੂੰ ਵੀ ਆਪਾਂ ਕਹਿ ਦਨੇ ਕਿ ਠੀਕ ਹੈ ਇਹ ਵੀ ਹੋ ਸਕਦਾ ਫਿਰ ਹੋਰ ਦੇਖੋ ਬਹੁਤੇ ਇਦਾਂ ਦੇ ਨੇ ਜਿਨ੍ਹਾਂ ਦੀ ਏਜ 45 40 45 ਸਾਲ ਹੂੰ 40 45 ਸਾਲ ਤੱਕ ਸ਼ਾਇਦ ਉਹ ਉਡੀਕ ਕਰਦੇ ਰਹੇ ਕਦੋਂ ਸਾਡੀ ਏਜ 40 45 ਸਾਲ ਹੋਵੇ ਹਾਲਾਂਕਿ ਉਹਨਾਂ ਨੇ ਪਿੱਛੇ ਕੋਈ ਪੇਪਰ ਨਹੀਂ ਦਿੱਤਾ ਇਹ ਪੇਪਰ ਦਿੱਤਾ ਤੇ ਪਹਿਲਾਂ ਚ ਰਹਿ ਗਿਆ ਤੁਹਾਨੂੰ ਲੱਗਦਾ ਕਿ ਕਿਉਂਕਿ ਮੈਨੂੰ ਲੱਗਦਾ ਵੀ ਜਿਹੜੇ ਨੇ ਸਰਕਾਰੀ ਨੌਕਰੀ ਲੈਣੀ ਹੁੰਦੀ ਹੈ ਉਹ ਤਾਂ ਜਦੋਂ ਆਪਦੀ ਬੈਚਲਰ ਕਲੀਅਰ ਕਰਦਾ ਹੈ ਤਾਂ ਉਸ ਤੋਂ ਬਾਅਦ ਉਹ ਤਿਆਰੀ ਕਰਨੀ ਸ਼ੁਰੂ ਕਰਦਾ ਹੈ ਪੇਪਰ ਦੇਣੇ ਸ਼ੁਰੂ ਕਰਦਾ ਪਰ ਇੱਥੇ ਐਸਾ ਕੁਝ ਨਹੀਂ ਹੋਇਆ ਇੱਥੇ ਐਸਾ ਕੁਝ ਵੀ ਨਹੀਂ ਹੋਇਆ ਇਹ ਚੀਜ਼ ਫਿਰ ਇੱਥੇ ਜਿਹੜਾ ਮੈਂ ਤੁਹਾਨੂੰ ਜਿਵੇਂ ਆਪਾਂ ਦੱਸ ਰਿਹਾ ਸੀ ਨੇ ਕਿਹੜੇ ਏਰੀਆ ਦੇ ਨੇ ਮਾਨਸਾ ਦੇ ਤਕਰੀਬਨ 18 ਸਟੂਡੈਂਟ ਜਿਹੜੇ ਨੇ ਉਹ ਮਾਨਸਾ ਮੈਨੂੰ ਥਾੜੀਆਂ ਜਾਈ ਹਾਂ 18 ਮਾਨਸਾ ਦੇ ਨੇ ਸੰਗਰੂਰ ਦੇ 3 ਨੇ ਹਰਿਆਣੇ ਦੇ 5 ਨੇ ਫਾਜ਼ਲਕਾ ਦੇ 2 ਨੇ ਬਠਿੰਡੇ ਦੇ 3 ਨੇ ਜਿਹੜੇ ਪਹਿਲੇ 44 ਦੇ ਵਿੱਚ ਜਿਹੜੇ ਆ ਉਹ ਆਏ ਨੇ ਹੋਰ ਦੇਖੋ ਹੂੰ ਜਿਨ੍ਹਾਂ ਦੇ ਵੱਲੋਂ ਕਿਉਂਕਿ ਹਾਲਾਂਕਿ ਇਹ ਉਹਨਾਂ ਸਟੂਡੈਂਟਸ ਦੇ ਵੱਲੋਂ ਹੀ ਕੱਢੀ ਗਿਆ ਜਿਹਨੇ ਪੇਪਰ ਖੁਦ ਦਿੱਤਾ ਜਿਹੜੇ ਖੁਦ ਚੌਂਕੇ ਨੇ ਪਰ ਉਹ ਕਹਿੰਦੇ ਨੇ ਕਿ ਅਸੀਂ ਕਿ ਇਹ ਨਹੀਂ ਹੈਗਾ ਕਿ ਇਸ ਤੋਂ ਅੱਗੇ ਜਾ ਕੇ ਇਹ ਹੋਵੇ ਕਿ ਅ ਐਸਾ ਕੁਝ ਨਹੀਂ ਹੋਇਆ ਉਹ ਕਹਿੰਦੇ ਕਿ 44 ਸਾਨੂੰ ਇਹ ਸਿੱਧਮ ਸਿੱਧੇ ਜਿਨ੍ਹਾਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ ਉਹਨੇ ਉਸ ਤੋਂ ਬਾਅਦ 45 46 47 ਉਹ ਕੁਝ ਸਹੀ ਮਿਲੇ ਕਿਉਂ ਠੀਕ ਆ ਉਸ ਤੋਂ ਬਾਅਦ ਕਹਿੰਦੇ ਸੀ ਉਸ ਤੋਂ ਅੱਗੇ ਗਈ ਨਹੀਂ ਹੋ ਸਕਦਾ ਕਿ ਇਹ ਕੁਟਾਲਾ ਇੱਥੇ ਨਾ ਰੁਕੇ ਇਹ ਚੀਜ਼ ਇੱਥੇ ਇਹ ਇਦੋਂ ਅੱਗੇ ਵੀ ਹੋਵੇ ਫਿਰ ਹੁਣ ਹੋਰ ਜਿਹੜੀ ਚੀਜ਼ ਨੇ ਮਤਲਬ ਇਹ ਸਾਬ ਸਾਫ਼ ਤੇ ਸਪਸ਼ਟੀ ਕਰਤਾ ਕਿ ਯਾਰ ਕੁਝ ਨਾ ਕੁਝ ਹੋਇਆ ਜ਼ਰੂਰ ਆ ਹੋਇਆ ਕੀ ਆ ਉਹ ਤਾਂ ਹੁਣ ਇਨਵੈਸਟੀਗੇਸ਼ਨ ਦੱਸੂਗੀ ਉਹ ਜਾਂਚ ਦੱਸੂਗੀ ਅੱਛਾ ਇਹ ਜਿਹੜੇ 44 ਆ ਨਾ ਮਤਲਬ ਸੁਰਿੰਦਰ ਜਦੋਂ ਇਹਨਾਂ ਤੇ ਜਿਹੜੀਆਂ ਮਾਰਕਸ਼ੀਟਾਂ ਨੇ ਉਹ ਤੇ ਨਿਗਾ ਮਾਰਦੇ ਆ ਉਹਨਾਂ ਤੇ ਨਿਗਾ ਵੱਜਦੀ ਆ ਕਿ ਭਾਈ ਅਨਸਰ ਸ਼ੀਟਸ ਜਿਹੜੀਆਂ ਨੇ ਉਹਨਾਂ ਤੇ ਨਿਗਾ ਵੱਜਦੀ ਆ ਤਾਂ ਉਦੋਂ ਬੜਾ ਹਨਾਣ ਹੁੰਦਾ ਬੰਦਾ ਹੁਣ ਆਪਾਂ ਇੱਥੇ ਇੱਕ ਆਪਣਾ ਕੈਮਰਾ ਪਰਸਨ ਗੁਰਪ੍ਰੀਖੜਾ ਤੁਸੀਂ ਖੜੇ ਹੋ ਮੈਂ ਖੜਿਆ ਸਾਡੇ ਤਿੰਨਾਂ ਦੇ ਦਿਮਾਗ ਵੱਖੋ ਵੱਖਾ ਬਿਲਕੁਲ ਮੈਂ ਮਨ ਲਓ ਕਿਸੇ ਨੇ ਚੌਥੇ ਨੇ ਸਾਨੂੰ ਸਵਾਲ ਕਰਿਆ ਉਹਦਾ ਆਨਸਰ ਗੁਰਪ੍ਰੀਤ ਨੇ ਵੱਖ ਦੇਣਾ ਮੈਂ ਵੱਖ ਦੇਣਾ ਤੁਸੀਂ ਵੱਖ ਦੇਣਾ ਸੁਭਾਵਿਕ ਤੌਰ ਤੇ ਹੀ ਹੋਊਗਾ ਨਾ ਹੋ ਸਕਦਾ ਚਲੋ ਤੁਹਾਡਾ ਸਾਡੇ ਕੁਝ ਲਫਜ਼ ਕੁਝ ਅਲਫਾਜ਼ ਮਿਲ ਜਾਣ ਪਰ ਪੂਰਨ ਰੂਪ ਦੇ ਵਿੱਚ ਸਾਡਾ ਜਵਾਬ ਤਾਂ ਨਹੀਂ ਮਿਲ ਸਕਦਾ ਨਾ ਨਹੀਂ ਮਿਲ ਸਕਦਾ ਪਰ ਇੱਥੇ ਹੋਇਆ ਕੁਝ ਐਸਾ ਕਿ ਜਵਾਬ ਮਿਲ ਰਹੇ ਨੇ ਮਤਲਬ ਪਹਿਲੇ ਨੇ ਜੋ ਗਲਤ ਕੀਤਾ ਦੂਜੇ ਨੇ ਵੀ ਉਹੀ ਗਲਤ ਕੀਤਾ ਤੀਜੇ ਨੇ ਵੀ ਚੌਥੇ ਨੇ ਪੰਜ ਨੇ ਮੈਨੇ ਵੀ ਪਹਿਲੇ ਨੇ ਜੋ ਸਹੀ ਕੀਤਾ ਦੂਜੇ ਨੇ ਵੀ ਉਹੀ ਸਹੀ ਤੀਜੇ ਨੇ ਵੀ ਉਹੀ ਸਹੀ ਚੌਥੇ ਨੇ ਵੀ ਉਹੀ ਸਹੀ ਪੰਜਵੇਂ ਨੇ ਵੀ ਉਹੀ ਸਹੀ ਹੁਣ ਭਾਈ ਇਹ ਦੱਸੋ ਵੀ ਐਸਾ ਕਿਹੜਾ ਦਿਮਾਗ ਆ ਜਿਹੜਾ 44 ਦੇ 44ਆਂ ਦੇ ਸੇਮ ਲੱਗਿਆਗਾ ਕਿ ਜਿਹੜੇ ਜਿਹੜਿਆਂ ਤੇ ਉਹਨੇ ਇਹ ਇਹ ਨੂੰ ਮਾਰਕ ਕੀਤਾ ਅਗਲੇ ਨੇ ਵੀ ਇਹ ਨੂੰ ਕੀਤਾ ਉਹਨੂੰ ਵੀ ਬੀ ਨੂੰ ਕੀਤਾ ਉਹਨਾਂ ਵੀ ਉਹ ਕੀਤਾ ਇਹ ਸੈਟ A B C ਤੇ D ਆਈ ਸੀ ਤਾਂ ਜੇ A ਜਿਨ੍ਹਾਂ ਕੋਲੇ A ਆਇਆ ਸੀ ਉਹਨਾਂ ਦੇ ਵੀ ਮਿਲਦੇ ਨੇ ਅਨਸਰ ਜਿਹੜੇ ਉਹਨਾਂ ਦੇ ਮਿਲਦੇ ਨੇ ਉਸ ਤੋਂ ਬਾਅਦ ਆਪਾਂ B ਦੀ ਗੱਲ ਕਰੀਏ ਤਾਂ B ਵਾਲਿਆਂ ਦੇ ਵੀ ਅਨਸਰ ਜਿਹੜੇ ਮਿਲਦੇ ਨੇ C ਦੀ ਗੱਲ ਕਰੀਏ ਤਾਂ C ਦੇ ਵਿੱਚ ਵੀ ਸੇਮ ਹੀ ਆ D ਦੀ ਗੱਲ ਕਰਾਂਗੇ ਤਾਂ D ਦੇ ਵਿੱਚ ਵੀ ਸੇਮ ਹੀ ਆ ਪਰ ਹੈ ਇਹ ਸਿਰਫ 44 ਦੇ ਵਿੱਚ ਹੁਣ ਦੇਖੋ ਇਹ ਹੈ ਇਹ ਹੋਇਆ ਪਰ ਹੋਇਆ ਸਿਰਫ ਇਨ੍ਹਾਂ 44 ਦੇ ਵਿੱਚ ਹੀ ਆ ਹੁਣ ਵੱਡੇ ਸਵਾਲ ਖੜੇ ਕਿਸਤੇ ਹੁੰਦੇ ਨੇ ਵੱਡੇ ਸਵਾਲ ਇਹ ਖੜੇ ਹੁੰਦੇ ਨੇ ਕਿ ਯਾਰ ਮਤਲਬ ਸਾਡਾ ਇਹ ਜਾ ਕਿੱਧਰ ਨੂੰ ਰਹੇ ਆਂ ਅਸੀਂ ਕਿਹੜੇ ਪਾਸੇ ਵੱਲ ਜਿਹੜੇ ਹੈਗੇ ਆਵਾਜ਼ ਰੰਗੂ ਕਿਉਂਕਿ ਇੱਥੋਂ ਤੱਕ ਪਹੁੰਚਣ ਲੱਗਿਆ ਨਾ ਕਿਸੇ ਐਗਜ਼ਾਮ ਤੱਕ ਪਹੁੰਚਣ ਲੱਗਿਆ ਜਵਾਬਕ ਨੂੰ ਪਤਾ ਹੁੰਦਾ ਉਹਦਾ ਕੀ ਕੁਝ ਲੱਗ ਜਾਂਦਾ ਤੇ ਭਾਈ ਜੇ ਇੱਥੇ ਐਸਾ ਕੁਝ ਹੀ ਹੋਣਾ ਹੁਣ ਇੱਥੇ ਕੀ ਚੱਲਿਆ ਅਸੀਂ ਇਹ ਤਾਂ ਹੁਣ ਇਨਵੈਰਸਟੀ ਕੋਲੋਂ ਬਾਅਦ ਪਤਾ ਲੱਗੂ ਕੀ ਪੇਪਰ ਲੀਕ ਹੋਇਆ ਕੀ ਸੀਟਾਂ ਵਿਕੀਆਂ ਜਾਂ ਫਿਰ ਕੁਝ ਐਸਾ ਹੋਇਆ ਕਿ ਜਿਹੜੀਆਂ ਇਹਨਾਂ ਦੀਆਂ OMR ਸ਼ੀਟਸ ਸੀ ਜਿਹਦੇ ਵਿੱਚ ਮਾਰਕ ਕੀਤਾ ਹੋਇਆ ਸੀ ABCD ਉਹ ਬਾਅਦ ਦੇ ਵਿੱਚ ਭਰੀਆਂ ਗਈਆਂ ਸਭ ਕੁਝ ਮਿਲ ਰਿਹਾ ਜਿਆਦਾ ਨਕਲਬੱਜੀ ਕਿਉਂਕਿ ਇੱਕੋ ਜੇ ਨੰਬਰ ਹੈ ਇੱਕੋ ਜੇ ਸਵਾਲ ਸਹੀ ਗਲਤ ਕਰ ਰਹੇ ਹੈ ਤੇ ਜਾਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਉਹ ਐਮ ਆਰ ਸੀਟ ਹੈ ਜਿਹੜੀਆਂ ਅਨਸਰ ਸੀਟਾਂ ਹੈਗੀਆਂ ਉਹ ਬਾਅਦ ਚ ਕਿਤੇ ਇੱਕ ਸੈਂਟਰ ਚ ਇੱਕ ਘਰ ਚ ਜਾਂ ਕਿਸੇ ਵੀ ਜਗ੍ਹਾ ਤੇ ਭਰੀਆਂ ਗਈਆਂ ਇਹ ਸਵਾਲ ਤਾਂ ਖੜੇ ਹੁੰਦੇ ਹੀ ਹੈ ਨਾ ਫਿਰ ਹਾਂ ਮਤਲਬ ਪਰਦਾ ਫਾਸ਼ਟਾ ਹੋਣਾ ਚਾਹੀਦਾ ਸਵਾਲ ਤਾਂ ਖੜੇ ਹੁੰਦੇ ਨੇ ਜਾਂ ਫਿਰ ਕੁਝ ਨਕਲ ਇਸ ਤਰੀਕੇ ਨਾਲ ਵੱਜੀ ਕੋਈ ਬਲੂਟ ਟਾਈਪ ਢੰਗ ਨਾਲ ਕਿਸੇ ਹੋਰ ਢੰਗ ਨਾਲ ਕਿ ਭਾਈ ਸਾਰਿਆਂ ਦਾ ਹੀ ਸੇਮ ਆ ਸਭ ਕੁਝ ਏ ਟੂ ਜ਼ेड ਚੀਜ਼ ਸੇਮ ਆ ਕੁਸ਼ਣ ਕੁਸ਼ਤ ਹੋਈ ਆ ਮਤਲਬ ਗੱਲ ਇਹ ਆ ਅ ਅਸੀਂ ਇਹ ਨਹੀਂ ਕਹਿੰਦੇ ਕਿ ਠੀਕ ਹੈ 44 ਨੂੰ ਕਿਉਂ ਨੌਕਰੀ ਮਿਲ ਗਈ ਅਸੀਂ ਤਾਂ ਇਹ ਕਹਿੰਨੇ ਕਿ ਸਪਸ਼ਟ ਜਾਂਚ ਹੋਵੇ ਇਹ 44 ਕਿੰਨਾਂ ਦੀਆਂ ਨੌਕਰੀਆਂ ਖਾ ਗਏ ਇਹ 44 ਜਿਹੜੇ ਨੇ ਇਹ ਕਿੰਨਾਂ ਦੀਆਂ ਨੌਕਰੀਆਂ ਖਾ ਗਏ ਜੇਕਰ ਇਸੇ ਘੁਟਾਲਾ ਹੋਇਆ ਤੇ ਹੁਣ ਦੇਖੋ ਅ ਇੰਨੇ ਤੱਥ ਸਾਹਮਣੇ ਰੱਖਤੇ ਇੰਨੇ ਤੱਥਾਂ ਤੋਂ ਬਾਅਦ ਤਾਂ ਤੁਹਾਨੂੰ ਲੱਗਦਾ ਕਿ ਇਨਵੈਸਟੀਗੇਸ਼ਨ ਤਾਂ ਹੋਣੀ ਚਾਹੀਦੀ ਹੈ ਇਨਵੈਸਟੀਗੇਸ਼ਨ ਤਾਂ ਹੋਣੀ ਲਾਜ਼ਮੀ ਹੈ ਕਿ ਜੇ ਇਹ ਭਰਤੀ ਘੁਟਾਲਾ ਜੇਕਰ ਹੋਇਆ ਤਾਂ ਇਹਦੇ ਪਿੱਛੇ ਕਿਹੜੇ ਮਾਸਟਰਮਾਈਂਡ ਨੇ ਕਿੰਨੇ ਵੱਡੇ ਨਹੀਂ ਕਿਉਂਕਿ ਸਰਕਾਰ ਆਪਣੇ ਆਪ ਨੂੰ ਭ੍ਰਿਸ਼ਟਾਚਾਰ ਮੁਕਤ ਕਹਿੰਦੀ ਆ ਤੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਜੇਕਰ ਐਸਾ ਕੁਝ ਹੋ ਰਿਹਾ ਤਾਂ ਉਹ ਐਡੇ ਕਿਹੜੇ ਵੱਡੇ ਜਿਹੜੇ ਹੈਗੇ ਨੇ ਗਰੋ ਬੈਠੇ ਨੇ ਜਿਨ੍ਹਾਂ ਨੂੰ ਪਰਵਾਹ ਹੀ ਨਹੀਂ ਸਰਕਾਰ ਦੀ ਕਿ ਸਰਕਾਰ ਭ੍ਰਿਸ਼ਟਾਚਾਰ ਮੁਕਤ ਦਾ ਨਾਅਰਾ ਲਾਉਂਦੀ ਆ ਸਾਨੂੰ ਕੋਈ ਪਰਵਾਹ ਨਹੀਂ ਅਸੀਂ ਆਪਦਾ ਕੰਮ ਪਹਿਲਾਂ ਵੀ ਕਰਦੇ ਸੀ ਹੁਣ ਵੀ ਕਰਦੇ ਆ ਤੇ ਕਰਦੇ ਰਹਾਂਗੇ ਫਿਰ ਇੱਕ ਚੀਜ਼ ਹੋਰ ਦੇਖ ਲਓ ਜੇ ਇੱਥੇ ਕੁਝ ਹੋਇਆ ਤੁਸੀਂ ਦੇਖੋ ਕਿੰਨਿਆਂ ਦੀ ਉਮੀਦਾਂ ਤੇ ਪਾਣੀ ਫਿਰਿਆ ਹੋਊ 40ਆਂ ਤਾਂ ਸਾਡੇ ਸਾਹਮਣੇ 40ਆਂ ਦੀ ਉਮੀਦਾਂ ਦੇ ਤਾਂ ਪਾਣੀ ਫਿਰ ਗਿਆ ਹੋਰ ਕਿੰਨਿਆਂ ਦੀ ਉਮੀਦਾਂ ਤੇ ਪਾਣੀ ਫਿਰਊ ਕੀ ਕੱਲ ਨੂੰ ਕੋਈ ਇੱਥੋਂ ਤੱਕ ਪਹੁੰਚਣ ਦੀ ਵੀ ਜ਼ਰਤ ਕਰ ਲੂਗਾ ਗਰੀਬ ਘਰ ਦਾ ਜਵਾਕ ਨੂੰ ਜੀ ਜੀਦੀ ਦਿਹਾੜੀ 300 400 500 ਆ ਉਹ ਸਿਰਫ ਆਪਦੇ ਜਵਾਕਾਂ ਨੂੰ ਦੋ ਡੰਗ ਦੀ ਰੋਟੀ ਦੇ ਸਕਦਾ ਤੇ ਪੜਾ ਸਕਦਾ ਆ ਉਹਦੇ ਮਨ ਚ ਇੱਕ ਆਸ ਉਮੀਦ ਆ ਕਿ ਮੁੰਡੇ ਨੂੰ ਪੁੱਤ ਨੂੰ ਧੀ ਨੂੰ ਚੰਗੀ ਨੌਕਰੀ ਤੇ ਪਹੁੰਚਾ ਦਈਏ ਤਾਂ ਜੋ ਸਾਡੀ ਗਰੀਬੀ ਚੱਕੀ ਜਾਵੇ ਹੁਣ ਇੱਥੇ ਆ ਕੇ ਉਹਨਾਂ ਦੀ ਅਸਾਂ ਤਾਂ ਪਾਣੀ ਫਿਰ ਗਏ ਨਾ ਤਾਂ ਫਿਰ ਇਹ ਚ ਜ਼ਿੰਮੇਵਾਰ ਕਾਉਣਾ ਅਜੇ ਇਹਦੇ ਵਿੱਚ ਜਸ ਇੱਕ ਹੋਰ ਵੀ ਹੈ ਜਿਵੇਂ ਤੁਸੀਂ ਗਿਣਾਇਆ ਨਾ ਬਠਿੰਡਾ ਮਾਨਸਾ ਦੋ ਤਿੰਨ ਜ਼ਿਲ੍ਹੇ ਆ ਮਤਲਬ ਮੈਨੂੰ ਮੈਂ ਮਹਿਸੂਸ ਹੋ ਰਿਹਾ ਖੜਾ ਖੜਾ ਕਰ ਰਿਹਾ ਸੀ ਵੀ ਯਾਰ 80 90% ਪੰਜਾਬ ਅਨਲਾਇਕ ਤੁਰਿਆ ਫਿਰਦਾ ਹੈ ਹੁਸ਼ਿਆਰਪੁਰ ਵਾਲੇ ਕਹਿੰਦੇ ਪੜਾਈ ਚ ਬਹੁਤ ਚੰਗੇ ਆ ਅਮਰਸਾ ਜਲੰਧਰ ਵੱਡੇ ਵੱਡੇ ਸ਼ਹਿਰ ਹੈਗੇ ਆ ਉਹਨਾਂ ਦਾ ਕੋਈ ਬੰਦ ਬੱਚਾ ਵੀ ਨਹੀਂ ਆਇਆ ਕਿ ਪੜਦੇ ਹੀ ਨਹੀਂ ਗਲਤ ਇਹੀ ਹੈ ਨਾ ਹੋਸ਼ਿਆਰਪੁਰ ਸਾਈਡ ਜਲੰਧਰ ਸਾਈਡ ਚੱਲ ਜੋ ਕਹਿੰਦੇ ਬਹੁਤ ਤਖਿਆ ਹ ਹ ਪੜ੍ਹਾਈ ਦੇ ਵਿੱਚ ਬਹੁਤ ਹੁਸ਼ਿਆਰ ਮੈਂ ਤਾਂ ਮੈਂ ਦੇਖੋ ਆਪਾਂ ਕਿਉਂਕਿ ਹਾਲੇ ਤੇ ਸਵਾਲ ਖੜੇ ਕਰ ਰਹੇ ਆਂ ਆਪਾਂ ਗੱਲਾਂ ਕਰਨੀਆਂ ਤੇ ਇਹਦੇ ਬਹੁਤ ਹੋ ਸਕਦੀਆਂ ਸੀ ਬਹੁਤ ਕੁਝ ਕਰ ਸਕਦੇ ਆਂ ਪਰ ਅਸੀਂ ਸਿਰਫ ਤੱਥਾਂ ਤੇ ਗੱਲ ਕੀਤੀ ਹੈ ਜਿਹੜੇ ਤੱਥ ਸਾਡੇ ਕੋਲੇ ਆ ਤੇ ਸਵਾਲ ਖੜੇ ਕੀਤੇ ਆ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਹਦੇ ਤੇ ਜਿਹੜਾ ਹੈਗਾ ਕਾਰਵਾਈ ਕਰੇ ਕਿਉਂਕਿ ਹੁਸ਼ਿਆਰਪੁਰ ਵਾਲੇ ਹੋ ਗਏ ਗੁਰਦਾ ਕਿੱਥੋਂ ਤੱਕ ਪਏ ਆ ਜਾਂ ਫਿਰ ਇਹ ਆ ਕਿ ਉਹਨਾਂ ਨੇ ਵੀ ਪੇਪਰ ਨਹੀਂ ਤਾਂ ਪੇਪਰ ਤਾਂ ਦਿੱਤਾ ਹੋ ਤੁਸੀਂ ਕਹਿੰਦੇ ਹੁੰਦੇ ਨੇ ਨਾ ਕਿ ਕੋਈ ਜਿਹੜੀ ਹੈਗੀ ਆ ਭਰਤੀ ਨਿਕਲਿਆ ਬੈਨ ਕਿਸੇ ਚਪੜਾਸੀ ਦੀ ਪੀ ਐਚ ਡੀ ਵਾਲੇ ਉਹ ਜਾਂਦੇ ਆ ਜਾਂਦੇ ਬਿਲਕੁਲ ਪੀ ਐਚ ਡੀ ਵਾਲੇ ਜਾਂਦੇ ਆ ਤੇ ਭਾਈ ਲੱਖਾਂ ਬਦੇ ਭਾਈ ਇਹ ਤਾਂ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦਾ ਇੰਸਪੈਕਟਰ ਆ ਇਹਦੇ ਚ ਕਿਉਂ ਨਹੀਂ ਜਾਣਗੇ ਆ ਇੱਥੇ ਆਦੇਸ਼ ਦੇ ਅੱਗੇ ਉਹ ਬਣਿਆ ਹੋਇਆ TCS TCS ਦਾ ਸ਼ਾਇਦ ਜ਼ੋਨ ਬਣਿਆ ਹੋਇਗਾ ਹਨਾ ਪੇਪਰ ਵਾਲਾ ਤੇ ਜਦੋਂ ਪੇਪਰ ਹੁੰਦਾ ਤੁਸੀਂ ਦੇਖਿਆ ਕਰੋ ਉੱਥੇ ਮੇਨ ਹਾਈਵੇ ਦੇ ਉਪਰ ਆਏ ਭੀੜ ਲੱਗੀ ਹੁੰਦੀ ਹੈ ਜਿਵੇਂ ਕਿਥੇ ਮੇਲਾ ਲੱਗਿਆ ਹੁੰਦਾ ਕੋਈ ਪੁਰਾਣਾ ਵੱਡਾ ਮੇਲਾ ਲੱਗਿਆ ਹੁੰਦਾ ਉਹੀ ਨਾ ਤਪ ਚੱਕਰ ਇਹੀ ਹੈ ਨਾ ਯਾਰ ਕਿਸ ਵਾਲੇ ਵੀ ਇਸ ਤਰ੍ਹਾਂ ਦੇ ਵੀ ਮਨ ਲੋ ਖੜੇ ਹੁੰਦੇ ਜਾਂ ਆਪਾਂ ਸਮਾਜ ਦੀ ਕਿਵੇਂ ਚੰਗੇ ਦੀ ਸਿਰਜਣਾ ਕਰ ਸਕਦੇ ਆ ਮੰਨ ਲੋ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮਹਿਕਮੇ ਚ ਇਹ ਭਰਤੀ ਦੀ ਨਹੀਂ ਹੋਰ ਵੀ ਭਰਤੀ ਜੀ ਮਨ ਲੋ ਭ੍ਰਿਸ਼ਟ ਤਰੀਕੇ ਨਾਲ ਜਾਂਦਾ ਪੈਸੇ ਦੇ ਕੇ ਹੋਰ ਕਰਕੇ ਗਲਤ ਕੰਮ ਤਾਂ ਫਿਰ ਉਹ ਜਦੋਂ ਅੱਗੇ ਜਾ ਕੇ ਕੁਰਸੀ ਤੇ ਬੈਠੂਗਾ ਕੀ ਲੋਕਾਂ ਨੂੰ ਇਨਸਾਫ ਦੇਊ ਜੋ ਪੈਸੇ ਦੇ ਕੇ ਬੈਠਾ ਹੈ ਭ੍ਰਿਸ਼ਟਾਚਾਰ ਕਰਕੇ ਬੈਠਾ ਹੈ ਕੀ ਦੇਣਾ ਇਨਸਾਫ ਉਹਨੇ ਉਹੀ ਤਾਂ ਗੱਲ ਨਾ ਉਹ ਦੇਖੋ ਉਹ ਇਨਸਾਫ ਕਿਵੇਂ ਦੇ ਦੂਗਾ ਜਿਹੜਾ ਆਪ ਚਿੱਕੜ ਚੋਂ ਲੰਘ ਕੇ ਕੁਰਸੀ ਤੇ ਜਾ ਕੇ ਬਹਿ ਗਿਆ ਉਹ ਤਾਂ ਉਹ ਤਾਂ ਆਪ ਦੇ ਦਾਗ ਆ ਉਹ ਆਪਦੇ ਦਾਗ ਤੋਂ ਆਪ ਉਹਨੂੰ ਪਤਾ ਹੁਣ ਜਿਹੜੇ ਨੂੰ ਪਤਾ ਅਸੀਂ ਨਹੀਂ ਕਹਿੰਦੇ ਕਿ ਯਾਰ ਇੱਥੇ ਕੋਈ ਪੈਸਾ ਚੱਲਿਆ ਕੀ ਚੱਲਿਆ ਪਰ ਚਲੋ ਆਪਾਂ ਇੱਕ ਮਤਲਬ ਆਧਾਰਨ ਲੈ ਲਈਏ ਕਿ ਜੇਕਰ ਇੱਥੇ ਪੈਸਾ ਚੱਲਿਆ ਹੁਣ ਜਿਹੜੇ ਨੂੰ ਪਤਾ ਮੈਨੂੰ ਵੀ 25 ਲੱਖ ਦੇ ਵਿੱਚ ਸੀਟ ਮਿਲਈ ਜਾਂ ਕੁਝ ਵੀ ਮਿਲਿਆ ਤਾਂ ਉਹ ਤੁਹਾਨੂੰ ਕੀ ਲੱਗਦਾ 20 25 ਲੱਖ ਤਾਂ ਪੂਰਾ ਹੀ ਕਰੂ ਕਰੂ ਫੇਰ ਹੀ ਫੇਰ ਹੀ ਜਾ ਕੇ ਤੇ ਜਾ ਕੇ ਫਿਰ ਜਿਹੜੇ ਨੇ 20 25 ਲੱਖ ਪੂਰਾ ਕਰਿਆ ਉਹ ਕਰਪਟ ਹੀ ਹੋ ਗਿਆ ਨਾ ਸੁਭਾਅ ਪੈ ਗਿਆ ਉਹ ਕਰਪਟ ਹੋ ਗਿਆ ਮਤਲਬ ਉਹੀ ਗੱਲ ਆ ਕਿ ਤੁਸੀਂ ਉੱਥੇ ਜਾ ਕੇ ਮੰਡੀ ਦੇ ਵਿੱਚ ਖੜ ਗਏ ਤੁਹਾਡੀ ਬੋਲੀ ਕਿਹਨਾਂ ਲੱਗੀ ਫਰੋਦੂ ਬਾਤ ਤਾਂ ਤੁਹਾਨੂੰ ਪਤਾ ਨਾ ਕਿ ਤੁਸੀਂ ਵੇਕਣ ਵਾਲੇ ਹੋ ਤੁਸੀਂ ਵਿਕ ਰਹੇ ਹੋ ਉਦੋਂ ਬਾਤ ਤਾਂ ਜਿਹੜਾ ਵੀ ਆਉ ਤੁਹਾਨੂੰ ਖਰੀਦਦਾਰ ਆਊਗਾ ਠੀਕ ਆ ਪਹਿਲਾਂ ਤੁਸੀਂ ਸਸਤੇ ਚ ਵੇਕ ਰਹੇ ਸੀ ਹੁਣ ਤੁਹਾਨੂੰ ਮਹਿੰਗੇ ਚ ਖਰੀਦੂ ਭਾਈ ਬੋਲੀ ਤਾਂ ਤੁਹਾਡੀ ਲੱਗੀ ਨਾ ਵੇਕਣ ਤਾਂ ਤੁਸੀਂ ਲੱਗੇ ਨਾ ਤਾਂ ਫਿਰ ਇਹ ਇਹ ਤਾਂ ਚੀਜ਼ਾਂ ਨੇ ਕਿ ਮਤਲਬ ਜਿਹੜਾ ਉੱਥੇ ਤੱਕ ਪਹੁੰਚੂਗਾ ਕ੍ਰਾਪਟ ਕੋਈ ਭ੍ਰਿਸ਼ਟਾਚਾਰ ਤਾਂ ਫਿਰ ਉਹ ਕਰਪਸ਼ਨ ਕਿਵੇਂ ਦੂਰ ਕਰ ਦੂ ਮੈਂ ਤਾਂ ਮੈਂ ਤਾਂ ਪਹਿਲਾਂ ਹੀ ਕਿਹਾ ਨਾ ਕਿ ਜੇ ਭ੍ਰਿਸ਼ਟਾਚਾਰ ਮੁਕਤ ਸਰਕਾਰ ਦਾ ਜਿਹੜਾ ਨਾਰਾ ਦਿੰਦੇ ਆ ਜੇਕਰ ਭ੍ਰਿਸ਼ਟਾਚਾਰ ਮੁਕਤ ਸਰਕਾਰ ਦੇ ਵਿੱਚ ਐਸਾ ਕੁਝ ਹੋ ਰਿਹਾ ਤਾਂ ਫਿਰ ਉਹ ਕਿੱਡਾ ਵੱਡਾ ਗਰੋ ਹੋਣਾ ਜਿਹਨੂੰ ਇਹੀ ਡਰ ਨਹੀਂ ਕਿ ਇਹ ਤਾਂ ਭ੍ਰਿਸ਼ਟਾਚਾਰ ਮੁਕਤ ਸਰਕਾਰ ਆ ਯਾਰ ਮੈਨੂੰ ਲੱਗਦਾ ਇੱਕੋ ਜੀ ਇਹ ਗੱਲ ਆ ਸਾਰੀਆਂ ਪਾਰਟੀਆਂ ਦੀ ਸਾਰੀਆਂ ਸਰਕਾਰਾਂ ਦੀ ਕਿਉਂਕਿ ਸਮੇਂ-ਸਮੇਂ ਤੇ ਜਿਵੇਂ ਕੈਪਟਨ ਸਰਕਾਰ ਦੇ ਪੀਪੀਐਸਸੀ ਨੇ ਜਿਹੜੀ ਭਰਤੀ ਕੀਤੀ ਉਹ ਤੇ ਸਵਾਲ ਪੀਸੀਸ ਭਰਤੀ ਕਰੇ ਸੀ ਉਹਦੇ ਸਵਾਲ ਉੱਠੇ ਮਾਲਾ ਰਾਜ ਉੱਠਦੇ ਰਹੇ ਹੁਣ ਉੱਠ ਰਹੇ ਮੈਨੂੰ ਫਰਕ ਨਹੀਂ ਲੱਗਦਾ ਜਿਵੇਂ ਹੁਣ ਇਕੱਲੇ ਨਾਰਿਆਂ ਦੀ ਗੱਲ ਹੀ ਹੁੰਦੀ ਆ ਵੀ ਅਸੀਂ ਵੱਖਰਾ ਕੁਝ ਕਰਾਂਗੇ ਸਹੀ ਪ੍ਰਸ਼ਾਸਨ ਦੇਵਾਂਗੇ ਲੋਕਾਂ ਲਈ ਸਹੂਲਤਾਂ ਪੈਦਾ ਕਰਾਂ ਮੈਨੂੰ ਲੱਗਦਾ ਇਹ ਸਾਰੇ ਇੱਕੋ ਹੀ ਥਾਲੀ ਦੇ ਚੱਟੇ ਵਟੇ ਆ ਬਾਕੀ ਤਾਂ ਗੱਲ ਪਤਾ ਕੀ ਆ ਚਲੋ ਸਰਕਾਰਾਂ ਸਾਰੀਆਂ ਪਾਰਟੀਆਂ ਇੱਕੋ ਥਾਲੀ ਦੇ ਚੱਟੇ ਵਟੇ ਆ ਲੀਡਰ ਇੱਕੋ ਮੈਂ ਤਾਂ ਪਹਿਲਾਂ ਵੀ ਕਹਿੰਦਾ ਵੀ ਲੀਡਰ ਜਿਹੜੇ ਹੁੰਦੇ ਇੱਕੋ ਬਾੜੀ ਦੇ ਬੱਚੇ ਹੁੰਦੇ ਇਹ 'ਚ ਕੋਈ ਸ਼ੱਕ ਨਹੀਂ ਪਰ ਗੱਲ ਤਾਂ ਇੰਨਾ ਸਟੂਡੈਂਟਸ ਤੇ ਜਾਂਦੀ ਆ ਨਾ ਜਿਹੜੇ ਕਿਉਂਕਿ ਚਲੋ ਮੰਨ ਲਈਏ ਕਿ ਇਹਦੇ ਇਹ ਤੇ ਰੱਟ ਪੈ ਗਈ ਇਹ ਭਰਤੀ ਇੱਥੇ ਵਿਚਾਲੇ ਰੁਕ ਜੂਗੀ ਪਰ ਜਿਹੜੇ ਠੀਕ ਆ ਇਹ 44 ਗਲਤ ਹੈ ਪਰ ਜਿਹੜੇ ਸਲੈਕਟ ਹੋਗੇ ਉਹਨਾਂ ਦਾ ਹੀ ਕਸੂਰ ਆ ਯਾਰ ਉਹ ਉਹ ਕਹਿੰਦੇ ਨੇ ਵੀ ਉੱਠਦੇ ਬੋਲ ਵਾਲੀ ਗੱਲ ਆ ਹੁਣ ਡਿੱਗਿਆ ਹੁਣ ਡਿੱਗਿਆ ਹੁਣ ਡਿਓ ਡਿੱਗਦਾ ਹੀ ਨਹੀਂ ਉਹ ਤਾਂ ਉਹ ਤਾਂ ਵਿਚਾਰੇ ਰਹਿ ਗਏ ਨਾ ਲੰਮਕਦੇ ਲੰਮਕਦੇ ਹੁਣ ਉਹ ਨਾ ਤਾਂ ਅਗਲਾ ਪਰ ਸਕਦੇ ਆ ਉਹ ਕਹਿੰਦੇ ਯਾਰ ਮੈਂ ਤਾਂ ਲੱਗਿਆ ਹੋਇਆ ਅੱਜ ਨਿਕਲ ਜੇ ਕੱਲ ਨਿਕਲ ਜੇ ਅੱਜ ਨਿਕਲ ਜੇ ਕੱਲ ਨਿਕਲ ਜੇ ਉਦੋਂ ਨੂੰ ਉਹਦੀ ਉਮਰ ਨਾ ਕਿ ਜੂ ਫੇਰ ਕੀ ਕਰੂ ਚੇਤਾ ਹੋਇਆ ਚੰਗੇ ਘਰ ਦਾ ਜੇ ਤਾਂ ਚਾਰ ਕਿੱਲੇ ਪੈਲੀ ਦੇ ਹੋ ਚੱਲ ਠੀਕ ਆ ਖੇਤੀ ਕਰਕੇ ਉਹਦਾ ਗੁਜ਼ਾਰਾ ਕਰ ਲੂ ਜੇ ਹੋਇਆ ਚੰਗੇ ਘਰ ਦਾ ਕੋਈ ਬਿਜ਼ਨਸ ਚ ਹੋਇਆ ਬਾਪੂ ਦੀ ਕੋਈ ਦੁਕਾਨ ਹੋਈ ਕੋਈ ਬਿਜ਼ਨਸ ਹੋਇਆ ਉਹ ਵੀ ਕਰ ਲੂ ਜਿਹੜਾ ਕੋ ਇਥੋਂ ਤੱਕ ਪੜ ਕੇ ਐਡਾ ਵੱਡਾ ਪੇਪਰ ਦੇ ਕੇ ਪੇਪਰ ਦੇ ਵਿੱਚ ਸਿਲੈਕਟ ਹੋ ਕੇ ਉਸ ਤੋਂ ਬਾਅਦ ਿਆੜੀਆਂ ਕਰੂ ਫਿਰ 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 ਉਹ ਤੁਹਾਨੂੰ ਲੱਗਦਾ ਵੀ ਉਹਦੇ ਜਵਾਕਾਂ ਨੂੰ ਪੜਾ ਦੂ ਚਲ ਜੇ ਜਵਾਕਾਂ ਨੂੰ ਪੜਾ ਦੂ ਫਿਰ 25 ਸਾਲਾਂ ਤੱਕ ਉਹਦੇ ਮਨ ਦੇ ਵਿੱਚ ਇੱਕੋ ਟੱਲੀ ਖੜਕੀ ਦੀ ਰੂ ਕਿ ਜੋ ਮੇਰੇ ਨਾਲ ਹੋ ਗਿਆ ਮੇਰੇ ਜਵਾਕ ਨਾਲ ਨਾ ਹੋ ਜੇ ਮੇਰੀ ਧੀ ਨਾਲ ਨਾ ਹੋ ਜੇ ਮੇਰੇ ਪੁੱਤ ਨਾਲ ਨਾ ਹੋ ਜੇ ਮਤਲਬ ਗਲਤ ਹੈ ਨਾ ਕਿ ਹੁਣ ਗਰੀਬਾਂ ਦੇ ਗਰੀਬ ਜਵਾਕਾਂ ਦੇ ਹੱਥਾਂ ਦੇ ਵਿੱਚੋਂ ਕਿ ਪੜ੍ਹਾਈ ਵੀ ਖੋਸ ਰਹੀ ਆ ਗਰੀਬ ਜਵਾਕਾਂ ਦੇ ਹੱਥਾਂ ਦੇ ਵਿੱਚੋਂ ਕਿ ਹੁਣ ਨੌਕਰੀਆਂ ਵੀ ਖੋਸ ਰਹੀਆਂ ਆ ਆਮ ਲੋਕਾਂ ਦੇ ਹੱਥਾਂ ਦੇ ਵਿੱਚੋਂ ਕਿ ਹੁਣ ਨੌਕਰੀਆਂ ਜਾ ਰਹੀਆਂ ਦੂਰ ਹੁੰਦੀਆਂ ਜਾ ਰਹੀਆਂ ਜਾਂ ਆਪਾਂ ਇੱਥੇ ਡਿਸਰਵਿੰਗ ਕੈਂਡੀਡੇਟਸ ਕਹ ਲਈਏ ਜਿਹੜੇ ਵਾਕਿਆ ਦੇ ਵਿੱਚ ਡਿਸਰਵ ਕਰਦੇ ਆ ਕਿ ਹੁਣ ਉਹਨਾਂ ਦੇ ਪੱਲਿਆਂ ਦੇ ਵਿੱਚੋਂ ਨੌਕਰੀਆਂ ਪਾਸੇ ਹੁੰਦੀਆਂ ਜਾ ਰਹੀਆਂ ਕੀ ਹੁਣ ਆਹ ਕੁਛ ਚੱਲਿਆ ਕਰਨਾ ਹੈਗਾ ਤੇ ਜੇ ਇਹ ਕੁਛ ਚੱਲਿਆ ਕਿਉਂਕਿ ਪਹਿਲਾਂ ਵੀ ਇਲਜ਼ਾਮ ਬੜੇ ਲੱਗੇ ਨਾ ਹੁਣ ਵੀ ਇਲਜ਼ਾਮ ਲੱਗੇ ਤੇ ਜੇ ਇਹ ਇਸੇ ਤਰ੍ਹਾਂ ਚੱਲਦਾ ਰਿਹਾ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਫਿਰ ਆਨਲਾਈਨ ਟਾਈਮ ਦੇ ਵਿੱਚ ਤਾਂ ਤੁਹਾਨੂੰ ਲੱਗ ਕਿ ਜਦੋਂ ਭਰਤੀ ਨਿਕਲਿਆ ਕਰਨੀ ਹੈ ਮਤਲਬ ਸ਼ਾਇਦ ਸਭ ਨੇ ਉਹੀ ਰਾਹ ਅਪਣਾਇਆ ਕਰਨਾ ਜਿਹੜਾ ਰਾਹ ਸ਼ਾਇਦ ਨੇ 44 ਨੇ ਅਪਣਾਇਆ ਹੋਣਾ ਜੇ ਚ ਘਟਾਲਾ ਹੋਇਆ ਤਾਂ ਹਰੇਕ ਨੇ ਫਿਰ ਉਹੀ ਰਾਹ ਬਣਾਉਣਾ ਪਰ ਪੜੂਗਾ ਕੌਣ ਮਿਹਨਤ ਕੌਣ ਕਰੂਗਾ ਕਿਹਨੇ ਕਰਨੀ ਤਾਂ ਮੁੱਖ ਗਲਤ ਇਹ ਹੈ ਕਿ ਭਾਈ ਇਸ ਚੀਜ਼ ਦੇ ਉੱਪਰ ਕਾਰਬਈ ਸਖਤ ਤੋਂ ਸਖਤ ਉਹ ਵੀ ਸਭ ਤੋਂ ਪਹਿਲਾਂ ਦੇ ਇਨਵੈਸਟੀਗੇਸ਼ਨ ਹੋਵੇ ਇਸ ਚੀਜ਼ ਦੀ ਇਨਵੈਸਟੀਗੇਸ਼ਨ ਪ੍ਰੋਪਰ ਤਰੀਕੇ ਨਾਲ ਹੋਵੇ ਕਿਉਂਕਿ ਦੇਖੋ ਜਿਹੜੇ ਸਵਾਲ ਖੜੇ ਕੀਤੇ ਜਾ ਰਹੇ ਨੇ ਤਾਂ ਇਹ ਪੂਰੇ ਆਪਾਂ ਤੱਥਾਂ ਦੇ ਨਾਲ ਸਵਾਲ ਖੜੇ ਕਰ ਰਹੇ ਨੇ ਅਸੀਂ ਕੋਈ ਐਵੇਂ ਹਵਾ ਦੇ ਵਿੱਚ ਸ਼ੁਰਲੀਆਂ ਛੜੀਆਂ ਕਿ ਆਹ ਹੋ ਰਿਹਾ ਜੀ ਆਹ ਹੋ ਰਿਹਾ ਜੀ ਅਸੀਂ ਚਲੋ ਇੱਕ ਗੱਲ ਅਸੀਂ ਮੰਨ ਗਏ ਕਿ ਭਾਈ ਸਰਕਾਰ ਦੇ ਅਧਿਕਾਰੀ ਨੂੰ ਕਿਸੇ ਨੁਮਾਇंदे ਨੂੰ ਪਤਾ ਹੀ ਨਹੀਂ ਸਰਕਾਰ ਨੂੰ ਪਤਾ ਹੀ ਨਹੀਂ ਇਸ ਬਾਰੇ ਪਰ ਅਸੀਂ ਲੋਕਾਂ ਦੇ ਸਾਹਮਣੇ ਤੱਥ ਰੱਖਤੇ ਇਹ ਤੱਤ ਤੁਸੀਂ ਸਾਡੇ ਨਾਲ ਰਾਬਤਾ ਕਰਕੇ ਸਾਥੋਂ ਲੈ ਵੀ ਸਕਦੇ ਆ ਪਰ ਇਹਦੇ ਤੇ ਇਨਵੈਸਟੀਗੇਸ਼ਨ ਹੋਣੀ ਜਿਹੜੀ ਹੈ ਇਨਵੈਸਟੀਗੇਸ਼ਨ ਹੋਵੇ ਲਾਜ਼ਮੀ ਆ ਕਿਉਂਕਿ ਜਿੰਨਾਂ ਵੱਲੋਂ ਸਾਡੇ ਨਾਲ ਰਾਬਤਾ ਕੀਤਾ ਉਹਨੇ ਇਹ ਵੀ ਕਿਹਾ ਕਹਿੰਦਾ ਕਿ ਬਾਈ 12 ਤਿੰਨ ਅਕਤੂਬਰ ਨੂੰ ਟਾਈਪਿੰਗ ਦਾ ਟੈਸਟ ਆ ਸਾਨੂੰ ਇਹ ਆ ਕਿ ਉਸ ਤੋਂ ਪਹਿਲਾਂ ਪਹਿਲਾਂ ਹੋ ਜਾਏ ਕਿਉਂਕਿ ਜੇਕਰ ਦੇਖੋ ਇਸ ਟੈਸਟ ਦੇ ਵਿੱਚ ਰਿਟਰਨ ਦੇ ਵਿੱਚ ਐਸਾ ਕੁਝ ਹੋਇਆ ਤਾਂ ਸੁਭਾਵਿਕ ਤੌਰ ਤੇ ਫਰੋਸ਼ਤਾ ਫਾਈਨਲ ਹੋਈ ਹੋਣਾ ਕੰਮ ਉਹ ਤਾਂ ਹੋ ਹੀ ਗਿਆ ਨਾ ਮਤਲਬ ਇਹੀ ਹੁੰਦਾ ਹੈ ਮੇਨ ਟੈਸਟ ਇਹਦਾ ਮੇਨ ਟੈਸਟ ਕੱਢ ਕੇ ਹੁਣ ਟਾਈਪਿੰਗ ਦਾ ਤਾਂ ਫਾਈਨਲ ਮੈਨੂੰ ਲੱਗਦਾ ਵੀ ਇਹ ਤਾਂ ਜਿੰਨਾਂ ਨੇ ਇਹ ਚੀਜ਼ ਜੇ ਤੋ ਤਣ ਸੋਚੀ ਜਾਂਦੇ ਹੋਣਗੇ ਕਿ ਉੱਥੇ ਜਾ ਕੇ ਆ ਕੁਰਸੀ ਤੇ ਬੈਠਣਾ ਮੈਂ ਨਾ ਮੇਰਾ ਆਸਟੇਸ਼ਨ ਲੈ ਲੂ ਮੈਂ ਆਸਟੇਸ਼ਨ ਲੈ ਲੂ ਮੈਂ ਹੁਈ ਨਾ ਕਿ ਯਾਰ ਫਿਰ ਮਤਲਬ ਜਾਇ ਸ਼ਾਇਦ ਜੇ ਅਸੀਂ ਇਸ ਚੀਜ਼ ਦੇ ਉੱਪਰ ਕੋਈ ਕਾਰਵਾਈ ਨਹੀਂ ਸਰਕਾਰ ਨਹੀਂ ਕਾਰਵਾਈ ਕਰਦੀ ਤਾਂ ਫਿਰ ਅਸੀਂ ਕਿਵੇਂ ਕਹਦਾ ਕਿ ਭਾਈ ਭ੍ਰਿਸ਼ਟਾਚਾਰ ਮੁਕਤ ਫਿਰ ਅਸੀਂ ਕਿਵੇਂ ਕਹਦਾ ਕਿ ਅਸੀਂ ਪੰਜਾਬ ਦੇ ਵਿੱਚੋਂ ਕਰਪਸ਼ਨ ਨੂੰ ਦੂਰ ਕਰਨਾ ਚਾਹੁੰਦੇ ਹਾਂ ਮਤਲਬ ਕਰਪਸ਼ਨ ਸ਼ੁਰੂ ਤਾਂ ਗਰਾਊਂਡ ਤੋਂ ਹੀ ਹੁੰਦੀ ਹੈ ਨਾ ਤੇ ਆ ਗਰਾਊਂਡ ਦੀ ਸਚਾਈ ਆ ਹਾਂ ਤੁਸੀਂ ਕਹਿ ਰਹੇ ਹੋ ਕਿ ਅਸੀਂ ਇੰਨੀਆਂ ਨੌਕਰੀਆਂ ਦਿੱਤੀਆਂ ਅਸੀਂ ਸਲਾਮ ਕਰਦੇ ਹਾਂ ਜੇ ਜੇਕਰ ਤੁਸੀਂ ਨੌਕਰੀਆਂ ਦਿੱਤੀਆਂ ਇਹ ਵੀ ਗੱਲ ਆ ਅਸੀਂ ਸਲੂਟ ਤਾਂ ਕਰਦੇ ਹਾਂ ਜੇ ਤੁਸੀਂ ਨੌਕਰੀਆਂ ਦਿੱਤੀਆਂ ਤਾਂ ਸਾਬ ਤੁਹਾਡੇ ਜਿਹੜੀ ਹੈਗੀ ਆ ਸੱਤਾ ਦੇ ਵਿੱਚ ਆ ਨੌਕਰੀਆਂ ਨਿਕਲੀਆਂ ਭਰਤੀ ਦਾ ਐਗਜ਼ਾਮ ਜਿਹੜਾ ਤੁਹਾਡੀ ਸੱਤਾ ਦੇ ਵਿੱਚ ਹੋਇਆ ਤੁਹਾਡੀ ਸੱਤਾ ਹੁੰਦੇ ਹੀ ਇਸ ਚੀਜ਼ ਦਾ ਰਿਜ਼ਲਟ ਆਇਆ ਤੇ ਤੁਹਾਡੀ ਸੱਤਾ ਦੇ ਵਿੱਚ ਇਹਦੇ ਉੱਪਰ ਵੱਡੇ ਸਵਾਲ ਖੜੇ ਹੋਗੇ ਪਹਿਲੇ ਚਾਹਲੀਆਂ ਦੇ ਉੱਪਰ ਐਵੇਂ ਨਹੀਂ ਖੜੇ ਹੋਏ ਤੱਥਾਂ ਦੇ ਨਾਲ ਸਬੂਤਾਂ ਦੇ ਨਾਲ ਖੜੇ ਹੋਇਆ ਫਿਰ ਤੁਹਾਡੇ ਵਾਲੀ ਗੱਲ ਉਹ ਮੈਂ ਨੂੰ ਸੁਣ ਰਿਹਾ ਸੀ ਉਦੋਂ ਵੀ ਮੇਰੇ ਦਿਮਾਗ ਦੇ ਵਿੱਚ ਵੱਜੀ ਤੋ ਤੁਸੀਂ ਵੀ ਗਿਆ ਉਦੋਂ ਵੀ ਦਿਮਾਗ ਦੇ ਵਿੱਚ ਵੱਜੀ ਕੀ ਯਾਰ ਇਕੱਲੇ ਪੰਜਾਬ ਦੇ ਵਿੱਚ ਉਹ ਆਹੀ ਏਰੀਆ ਰਹਿ ਗਿਆ ਭਾਵੇਂ ਸਾਡਾ ਹਫਦਾ ਏਰੀਆ ਕਿਹੀ ਏਰੀਆ ਰਹਿ ਗਿਆ ਜਿਹੜਾ ਹੁਸ਼ਿਆਰ ਆ ਜਿਹੜਾ ਇੰਟੈਲੀਜੈਂਟ ਆ ਕੀ ਹੋਰ ਪਾਸੇ ਨਹੀਂ ਹੈਗਾ ਤੁਸੀਂ ਜਲੰਧਰ ਵੱਲ ਬੱਗ ਜੋ ਤੁਸੀਂ ਨਮੇਸ਼ਰ ਵੱਲ ਬੱਗ ਜੋ ਤੁਸੀਂ ਅੰਮ੍ਰਿਤਸਰ ਵੱਲ ਬੱਗ ਜੋ ਤੁਸੀਂ ਗੁਰਦਾਸਪੁਰ ਵੱਲ ਯਾਰ ਕਿੱਡਾ ਕਿੰਨਾ ਏਰੀਆ ਪਿਆਗਾ ਕਿ ਇਹ ਹੀ ਕੀ ਇੰਨੇ ਕੀ ਰਹਿ ਗਏ ਪਾ ਇਹਨਾਂ ਚੀਜ਼ਾਂ ਦੇ ਉੱਪਰ ਸੁਰਿੰਦਰ ਜਿਹੜਿਆ ਸਵਾਲ ਖੜੇ ਹੋਣੇ ਲਾਜ਼ਮੀ ਆ ਤੇ ਅਸੀਂ ਸਵਾਲ ਖੜੇ ਕੀਤੇ ਤੇ ਤੇ ਇਨਵੈਸਟੀਗੇਸ਼ਨ ਹੋਣੀ ਵੀ ਲਾਜ਼ਮੀ ਆ ਤਾਂ ਜੋ ਜਿਹੜੇ ਕੈਂਡੀਡੇਟ ਡਿਜ਼ਰਵ ਕਰਦੇ ਨੇ ਜਾਂ ਜਿਹੜੇ ਮਾਪਿਆਂ ਦੀਆਂ ਆਸਾਂ ਉਮੀਦਾਂ ਤੇ ਜਵਾਕਾਂ ਦੀਆਂ ਆਸਾਂ ਉਮੀਦਾਂ ਨੇ ਭਾਈ ਉਹਨਾਂ ਤੇ ਪਾਣੀ ਨਾ ਫਰੇ ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਅੰਗਰੇਜ਼ਾਂ ਨੂੰ ਬਾਹਰੋਂ ਇੱਥੇ ਬੁਲਾਉਣਾ ਪਰ ਜੇ ਸਾਡੇ ਜਵਾਕਾਂ ਦੇ ਹੱਥਾਂ ਦੇ ਡਿਜ਼ਰਵਿੰਗ ਜਵਾਕਾਂ ਦੇ ਹੱਥਾਂ ਦੇ ਵਿੱਚੋਂ ਐਸੇ ਤਰ੍ਹਾਂ ਹੀ ਨੌਕਰੀਆਂ ਖੁੱਸਦੀਆਂ ਰਹੀਆਂ ਐਸੇ ਤਰ੍ਹਾਂ ਹੀ ਕੁਝ ਨਾ ਕੁਝ ਹੁੰਦਾ ਰਿਹਾ ਤਾ ਬਾਹਰ ਬੁਲਾਉਣਾ ਤਾਂ ਗੱਲ ਦੂਰ ਦੀ ਐ ਇੱਥੇ ਰਹਿਣਾ ਕਿਸੇ ਨੇ ਨਹੀਂ ਇੱਥੋਂ ਛੱਡ ਕੇ ਸਭ ਚਲੇ ਜਾਣਗੇ ਕਿਉਂਕਿ ਜਿਹੜੇ ਨੌਕਰੀਆਂ ਤੱਕ ਪਹੁੰਚ ਠੀਕ ਆ ਤੁਸੀਂ ਤੁਹਾਡਾ ਕੰਮ ਸੀ ਨੌਕਰੀ ਕਰਨਾ ਤੁਸੀਂ ਨੌਕਰੀ ਕੱਢੀ ਤੁਹਾਡਾ ਕੰਮ ਸੀ ਐਗਜ਼ਾਮ ਲੈਣਾ ਤੁਸੀਂ ਐਗਜ਼ਾਮ ਲਿਆ ਪਰ ਅੱਗੇ ਅੱਗੇ ਅਗਲਾ ਕੰਮ ਵੀ ਤੁਹਾਡਾ ਹੀ ਨਾ ਕਿ ਉਹ ਭਰਤੀ ਪ੍ਰੋਪਰ ਤਰੀਕੇ ਨਾਲ ਸਿਰੇ ਤੱਕ ਪਹੁੰਚਦੀ ਆ ਜਾਂ ਅੱਧ ਵਿਚਾਲੇ ਕੁਛ ਨਾ ਕੁਛ ਹੋ ਜਾਂਦਾ ਤੇ ਫਿਰ ਜੇ ਇੱਕ ਕੁਝ ਹੋਇਆ ਤਾਂ ਇਹ ਵਿਚਾਲੇ ਜਿਹੜੇ ਦਲਾਲ ਬੈਠੇ ਆ ਨਾ ਜਿਹੜੇ ਐਸਾ ਕੁਝ ਕਰਾਉਂਦੇ ਆ ਉਹਨਾਂ ਨੂੰ ਫੜਨ ਦੀ ਜ਼ਰੂਰਤ ਆ ਯੋਗੀ ਉਹ ਦਲਾਲ ਤਾਂ ਸ਼ਾਇਦ ਆਰਪਾ ਕਰੋੜਾਪਤੀ ਹੋਗੇ ਹੋਣਗੇ ਕੀਪਤਾ ਕਿੰਨੇ ਦੇ ਵਿੱਚ ਸੌਦਾ ਹੋਇਆ ਵੀ ਕੀ ਕੁਝ ਹੋਇਆ ਹੋਵੇ ਉਹ ਜਿਹੜਾ ਨੀਡ ਦਾ ਵੀ ਰੋਲਾ ਪਿਆ ਕਿਸ ਵੱਡੇ ਪੱਦਰ ਤੇ ਵੱਡੇ ਪੱਦਰ ਤੇ ਪਿਆ ਤਾਂ ਹੁਣ ਇੱਥੇ ਇਹ ਤਾਂ ਕਹਿ ਨਹੀਂ ਸਕਦੇ ਕਿ ਜੇਕਰ ਇਹ ਹੋਇਆ ਤਾਂ ਹਜ਼ਾਰਾਂ ਦੇ ਵਿੱਚ ਹੋਇਆ ਹੋਣਾ ਇਹ ਤਾਂ ਗੇਮ ਮੰਨ ਲਓ ਲੱਖਾਂ ਜਾਂ ਲੱਖਾਂ ਤੋਂ ਵੀ ਉੱਪਰ ਦੀ ਹੋਣੀ ਹੈ ਹਨਾ ਤਾਂ ਇਹੋ ਚੀਜ਼ ਆ ਕਿ ਭਾਈ ਹੱਥ ਬਨ ਕੇ ਬੇਨਤੀ ਆ ਤੁਸੀਂ ਇਸ ਦੇ ਉੱਪਰ ਇਨਵੈਸਟੀਗੇਸ਼ਨ ਕਰੋ ਇਹਨੂੰ ਇਹਦੇ ਦੀ ਜਾਂਚ ਪੜਤਾਲ ਚੰਗੀ ਤਰ੍ਹਾਂ ਦੇ ਨਾਲ ਹੋਣੀ ਚਾਹੀਦੀ ਹੈ ਜਾਂਚ ਪੜਤਾਲ ਹੋਣ ਤੋਂ ਬਾਅਦ ਜਿਸ ਤਰ੍ਹਾਂ ਦਾ ਵੀ ਕਾਰਵਾਈ ਜੇਕਰ ਇਹਦੇ ਜੋ ਕੋਈ ਦੋਸ਼ੀ ਨਿਕਲਦਾ ਤਾਂ ਜਿਸ ਤਰ੍ਹਾਂ ਦੀ ਵੀ ਕਾਰਵਾਈ ਆ ਉਸ ਦੋਸ਼ੀ ਦੇ ਉੱਪਰ ਹੋਣੀ ਲਾਜ਼ਮੀ ਹੈ